ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਗਾਇਜ਼, ਅੱਜ ਬਣਾਉਣ ਲੱਗੇ ਸੀ ਆਪਾਂ ਦਾਲ ਬਣਾਵਾਂਗੇ, ਜਿਹਨੂੰ ਕਹਿੰਦੇ ਨੇ ਨਾ ਆਪਾਂ ਬਿਨਾਂ, ਮਤਲਬ ਸੌਰੀ, ਬਿਨਾਂ ਤੜਕੇ ਤੋਂ ਦਾਲ ਬਣਾਉਂਦੇ ਹੁੰਦੇ ਆ ਨਾ। ਤੇ ਘਰ ਅੱਜ ਸੀਗੀ ਸਪੈਸ਼ਲ ਘਰ ਸਰਦਾਰ ਜੀ ਦੀ ਡਿਮਾਂਡ ਕਿ ਛੋਲਿਆਂ ਵਾਲੀ ਦਾਲ ਬਣਾ, ਵਧੀਆ ਜੀ, ਟੇਸਟੀ ਟੇਸਟੀ। ਤੇ ਮੈਂ ਬਣਾਉਣ ਲੱਗੀ ਸੀ ਦਾਲ। ਅਸੀਂ ਆ ਪੈਕਿੰਗ ਵਾਲੀ ਦਾਲ ਲਿਆਂਦੇ ਹਾਂ। ਵੈਸੇ ਤਾਂ ਸਾਫ਼ ਸੁਥਰੀ ਹੁੰਦੀ, ਕਿਉਂਕਿ ਮੈਂ ਬਹੁਤ ਘੱਟ ਇਹਨੂੰ ਚੁਗਦੀ ਹਾਂ, ਕਿਉਂ ਪੈਕਿੰਗ ਵਿੱਚ ਹੁੰਦੀ ਆ ਨਾ ਤਾਂ ਸਾਫ਼ ਸੁਥਰੀਆਂ ਹੁੰਦੀਆਂ ਨੇ। ਤੇ ਮੈਂ ਕਿਹਾ ਚਲੋ ਦਾਲ ਧਰਨ ਲੱਗੀ ਸੀਗੀ, ਇੱਧਰ ਲਾਈ ਸੀ ਆਪਾਂ ਮਧਾਣੀ। ਸਵੇਰ ਦਾ ਨਾਸ਼ਤਾ ਆਪਾਂ ਬਣਾ ਲਿਆ ਸੀ, ਅੱਜ ਆਪਾਂ ਲੇਟ ਹੋ ਗਏ ਸੀਗੇ ਤੇ ਸਾਡੀ ਮਧਾਣੀ ਵੀ ਲੇਟ ਹੀ ਹੋ ਗਈ ਅੱਜ ਵਿਚਾਰੀ। ਤੇ ਲੋ ਜੀ, ਮੱਖਣ ਆ ਗਿਆ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਨਾ ਮੱਖਣ ਹੀ ਕੱਢ ਲੈਂਦੇ ਆ, ਫਿਰ ਮੈਂ ਤੁਹਾਨੂੰ ਜਿਹੜੀ ਦਾਲ ਬਣਾਉਂਗੀ, ਜਿੱਦਾਂ ਬਣਾਉਂਗੀ ਤੇ ਗਾਇਜ਼ ਉਸੇ ਤਰੀਕੇ ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਤੇ ਇੱਧਰ ਸਭ ਤੋਂ ਪਹਿਲਾਂ ਆਪਾਂ ਮੱਖਣ ਕੱਢ ਲਈਏ। ਗਰਮੀ ਦੇ ਵਿੱਚ ਜੇਕਰ ਆਪਾਂ ਲੱਸੀ ਨਾ ਪੀਏ ਨਾ ਤਾਂ ਜਿੱਦਾਂ ਬਸ ਵਧੀਆ ਨਹੀਂ ਲੱਗਦਾ, ਤਿੰਨੋਂ ਟਾਈਮ ਲੱਸੀ ਮਿਲ ਜੇ। ਤੇ ਸਪੈਸ਼ਲੀ ਸਾਨੂੰ ਗਰਮੀਆਂ ਦੇ ਵਿੱਚ ਆਪਣੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਲੱਸੀ ਹੋ ਗਿਆ, ਦਹੀਂ ਹੋ ਗਿਆ, ਗੂੰਦ ਕਤੀਰਾ ਹੋ ਗਿਆ, ਇਹ ਚੀਜ਼ਾਂ ਦਾ ਨਾ ਆਪਾਂ ਨੂੰ ਸਪੈਸ਼ਲੀ ਧਿਆਨ ਰੱਖਣਾ ਚਾਹੀਦਾ। ਸਭ ਤੋਂ ਪਹਿਲਾਂ ਮੱਖਣ ਕੱਢ ਲਵਾਂ ਜੀ, ਫਿਰ ਮੈਂ ਬਣਾਵਾਂਗੀ ਦਾਲ। ਦਾਲ ਜਿਹੜੀ ਬਣਾਵਾਂਗੀ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ ਬਿਨਾਂ ਤੜਕੇ ਤੋਂ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਤੜਕਾ ਲਾਉਣ ਤਾਂ ਬੜਾ ਔਖਾ ਲੱਗਦਾ ਨਾ ਕਈ ਵਾਰੀ, ਤੇ ਉਹ ਵਾਲੀ ਦਾਲ ਬਣਾਵਾਂਗੇ ਆਪਾਂ। ਇਹ ਮੱਖਣ ਜਦੋਂ ਮੈਂ ਕੱਢ ਲੈਂਦੀ ਹੁੰਦੀ ਆ ਨਾ ਲੱਸੀ ਦੇ ਵਿੱਚ, ਫਿਰ ਮੈਂ ਬਰਫ਼ ਸਿੱਟ ਦਿੰਦੀ ਹੁੰਦੀ ਹਾਂ, ਫਿਰ ਬਹੁਤ ਠੰਡੀ ਠੰਡੀ ਦੁਪਹਿਰ ਤੱਕ ਰਹਿੰਦੀ ਹੈ। ਲਓ ਜੀ, ਇੱਧਰ ਧੋ ਲਈ ਆਪਾਂ ਆਪਣੀ ਦਾਲ। ਇਹਦਾ ਨਾ ਭਾਂਡੇ ਭਾਂਡਿਆਂ ਦਾ ਕੰਮ ਰਹਿ ਗਿਆ ਮੇਰਾ, ਰਸੋਈ ਸਾਫ਼ ਕਰਨੀ ਰਹਿ ਗਈ। ਤੇ ਮੈਂ ਕਿਹਾ ਸਭ ਤੋਂ ਪਹਿਲਾਂ ਦਾਲ ਧਰ ਦੂੰਗੀ ਨਾ, ਫਿਰ ਇਹ ਛੋਟੇ ਛੋਟੇ ਕੰਮ ਬਹੁਤ ਸਾਰੇ ਹੋ ਜਾਂਦੇ ਆ। ਤੇ ਲਓ ਜੀ, ਇੱਧਰ ਧੋ ਲਈ ਸੀ ਆਪਾਂ ਦਾਲ। ਆਪਾਂ ਆਪਣੀ ਹਾਂਡੀ ਦੇ ਵਿੱਚ ਦਾਲ ਪਾ ਲਾਂਗੇ, ਠੀਕ ਹੈ ਜੀ। ਇਹਦੇ 'ਚ ਪਾ ਦਾਂਗੇ ਪਾਣੀ ਆਪਾਂ, ਜਿਵੇਂ ਦੋ ਕੌਲੀਆਂ ਜਿਵੇਂ ਆਪਾਂ ਦਾਲ ਲਈਆਂ ਨੇ ਨਾ, ਤੇ ਚਾਰ ਗੁਣਾ ਪਾਣੀ ਆਪਾਂ ਨੂੰ ਜ਼ਿਆਦਾ ਪਾਣਾ ਪੈਂਦਾ, ਠੀਕ ਹੈ ਜੀ। ਮੈਂ ਤੇ ਦੇਖੋ ਪਾਉਂਦੀ ਹਾਂ ਅੰਦਾਜ਼ੇ ਨਾਲ, ਕਿਉਂਕਿ ਜਿਹੜੀ ਕਾੜ੍ਹਨੀ 'ਚ ਆਪਾਂ ਦਾਲ ਰੱਖਦੇ ਆ ਨਾ ਚੁੱਲ੍ਹੇ ਤੇ, ਬਹੁਤ ਸਾਰਾ ਟਾਈਮ ਲੱਗਦਾ ਜ਼ਰੂਰ ਹੈ, ਕੜ ਕੜ ਕੇ ਬਣਦੀ ਹੈ। ਇਹਦੇ 'ਚ ਪਾ ਦਾਂਗੇ ਹੁਣ ਆਪਾਂ ਸਭ ਤੋਂ ਪਹਿਲਾਂ ਜੀ ਨਮਕ, ਮਿਰਚਾਂ, ਇੱਧਰ ਪਾਵਾਂਗੇ ਆਪਾਂ ਹਲਦੀ, ਠੀਕ ਹੈ ਜੀ। ਇਹ ਮੈਂ ਧੋ ਕੇ ਤਾਂ ਪਹਿਲਾਂ ਰੱਖ ਦਿੱਤੀ ਹੈ, ਥੋੜੀ ਦੇਰ ਨਾ ਆਪਾਂ ਇਹਨੂੰ ਧੋ ਕੇ ਰੱਖ ਦਾਂਗੇ, ਬਾਅਦ ਚੋਂ ਜਿਵੇਂ ਕਰਾਂਗੀ ਉਸੇ ਤਰ੍ਹਾਂ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰਾਂਗੀ। ਤੇ ਇੱਧਰ ਮੈਂ ਪਹਿਲਾਂ ਭਾਂਡੇ ਸਾਫ਼ ਕਰ ਲਾਂ, ਇਹਨੂੰ ਮੈਂ ਧੋ ਬਣਾ ਕੇ ਤਾਂ ਰੱਖਤਾ, ਪਹਿਲਾਂ ਥੋੜੀ ਜਿਹੀ ਭਿੱਜੀ ਰਹੇਗੀ ਨਾ ਤਾਂ ਵਧੀਆ ਰਹੇਗੀ।
ਮੈਂ ਆਪਣੇ ਹੋਰ ਕੰਮ ਬਹੁਤ ਸਾਰੇ ਆ ਜਿਹੜੇ ਨਿਬੇੜਨਾ, ਚੀਜ਼ਾਂ ਸੰਭਾਲਣਾ, ਖਲਾਰਾ ਸੰਭਾਲਣਾ ਜੀ। ਮਧਾਣੀ ਧੋ ਕੇ ਆਪਣਾ ਧੁੱਪੇ ਰੱਖ ਲਿਆ ਪਹਿਲਾਂ। ਬਾਕੀ ਤੁਸੀਂ ਤਦ ਤੱਕ ਬਣੇ ਰਹੋ। ਤੇ ਬਣਾਉਂਗੀ ਮੈਂ ਸਪੈਸ਼ਲ ਅੱਜ ਆਪਣੀ ਚੁੱਲ੍ਹੇ ਤੇ ਦਾਲ, ਠੀਕ ਹੈ? ਤੁਹਾਨੂੰ ਪਤਾ ਹੀ ਵੈਸੇ ਤਾਂ ਮੈਂ ਚੁੱਲ੍ਹੇ ਤੇ ਹੀ ਬਣਾਉਂਦੀ। ਤੇ ਲਓ ਜੀ, ਇੱਧਰ ਭਾਂਡੇ ਮਾਂਜ ਲਈਏ ਤੇ ਇੱਧਰ ਗਾਇਜ਼ ਮੈਂ ਤੁਹਾਡੇ ਨੂੰ ਕਹਿੰਦੀ ਆ, ਜਿਹੜਾ ਕੋਈ ਨਿਊ ਸਬਸਕ੍ਰਾਈਬ ਆਂਦਾ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਕਿ ਅਸੀਂ ਅੱਜ ਤੁਹਾਡੇ ਵਲੌਗ ਪਹਿਲੀ ਵਾਰੀ ਦੇਖਦੇ ਹਾਂ, ਕਿਉਂਕਿ ਪੁਰਾਣਿਆਂ ਨੂੰ ਤਾਂ ਬਹੁਤ ਸਾਰਾ ਪਤਾ ਹੁੰਦਾ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ, ਹੈ ਨਾ, ਸਾਰੀਆਂ ਚੀਜ਼ਾਂ ਦਾ, ਮੇਰੀਆਂ ਆਦਤਾਂ ਦਾ, ਮੇਰੇ ਖਾਣ ਪੀਣ ਦਾ, ਸਾਰਾ ਚੀਜ਼ ਦੇਖੋ ਮੈਂ ਡੇਲੀ ਸ਼ੇਅਰ ਕਰਦੀ ਹੋਈ ਹਾਂ, ਠੀਕ ਹੈ ਜੀ। ਤੇ ਅੱਜ ਸਾਡੀ ਅਮਰਤ ਕੌਰ ਦੇ ਉਂਗਲੀ ਤੇ ਲੱਗ ਗਈ ਹੈ ਜੀ ਸੱਟ ਵਿਚਾਰੀ ਦੇ ਉਂਗਲੀ ਦੇ, ਉਹ ਆ ਗਿਆ ਸੀ ਉਹਦੇ ਭਾਈ ਖੂਨ। ਪਹਿਲਾਂ ਉਹਦਾ ਖੂਨ ਹੀ ਨਹੀਂ ਬੰਦ ਹੋਇਆ, ਮੈਂ ਡਰ ਗਈ। ਤੇ ਮੈਨੂੰ ਯਾਦ ਹੈ ਬਚਪਨ ਦੇ ਵਿੱਚ ਤਾਂ ਜਿਵੇਂ ਸਾਡੇ ਮਾਪਿਓ ਕਹਿ ਦਿੰਦੇ ਹੁੰਦੇ ਸੀਗੇ ਨਾ, ਮਿੱਟੀ ਲਾ ਲਓ ਮੈਨੂੰ ਮਤਲਬ, ਤੇ ਮੇਰੇ ਕੋਲ ਕੁਝ ਦਵਾਈ ਨਹੀਂ ਸੀ, ਕੁਝ ਨਹੀਂ ਸੀ। ਤੇ ਫਿਰ ਮੈਂ ਉਹਨੂੰ ਪਤਾ ਮੇਰਾ ਕੀ ਆਈਡੀਆ ਕੀਤਾ ਕਿ ਤੇਲ ਦੇ ਵਿੱਚ ਉਹਦੀ ਉਂਗਲੀ ਡੁਬੋਤੀ ਮੈਂ, ਫਿਰ ਉਹਦਾ ਖੂਨ ਬੰਦ ਹੋ ਗਿਆ ਸੀ ਅੱਜ। ਤੇ ਅਮਰਤ ਕੌਰ ਘਬਰਾ ਗਈ ਸੀਗੀ ਕਿ ਮੇਰਾ ਖੂਨ ਨਿਕਲ ਗਿਆ, ਮੈਂ ਤੇ ਕਮਜ਼ੋਰ ਹੋ ਜਾਂਗੀ ਨਾ। ਤੇ ਗਾਇਜ਼ ਬਣੇ ਰਹੋ ਤੁਸੀਂ, ਮੈਂ ਬਹੁਤ ਸਾਰੇ ਕੰਮ, ਫਿਰ ਜ਼ਿਆਦਾ ਲੰਬਾ ਵਲੌਗ ਹੋ ਜਾਏਗਾ। ਤੇ ਤਾਂ ਤੁਹਾਨੂੰ ਪਤਾ ਮੇਰੇ ਡੇਲੀ ਰੂਟੀਨ ਦੇ ਵਿੱਚ ਛੋਟੇ ਛੋਟੇ ਕੰਮ ਤਾਂ ਦੇਖੋ ਬਹੁਤ ਸਾਰੇ ਹੁੰਦੇ ਹੀ ਰਹਿੰਦੇ ਆ। ਤੇ ਲੋ ਗਾਇਜ਼, ਇੱਧਰ ਮੈਂ ਦਾਲ ਤਾਂ ਤੁਹਾਨੂੰ ਪਤਾ ਧੋ ਕੇ ਰੱਖ ਹੀ ਦਿੱਤੀ ਸੀਗੀ, ਤੇ ਮੈਂ ਸੋਚ ਹੀ ਰਹੀ ਸੀ, ਮੈਂ ਕਿਹਾ ਚਲੋ ਜਦ ਤੱਕ ਇਹ ਸਾਫ ਸਫਾਈ ਕਰ ਲਾਂਗੀ ਤੇ ਬਾਕੀ ਫਿਰ ਬਾਅਦ 'ਚ ਕਰਾਂਗੇ ਨਾ ਜਦੋਂ, ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਕਰਨੇ ਨੇ। ਤੇ ਫਿਰ ਆਪਾਂ ਦਾਲ ਆਪਣੀ ਚੁੱਲ੍ਹੇ ਤੇ ਰੱਖ ਦਾਂਗੇ, ਬਣਦੀ ਰਹੇਗੀ। ਛੋਟੇ ਛੋਟੇ ਕੰਮ ਬਹੁਤ ਸਾਰੇ ਨਿੱਕੇ ਨਿੱਕੇ ਹੋ ਜਾਣਗੇ ਸਾਡੇ। ਇੱਧਰ ਆਪਾਂ ਪਹਿਲਾਂ, ਸਭ ਤੋਂ ਪਹਿਲਾਂ ਹੁੰਦਾ ਰਸੋਈ ਸਾਫ਼ ਕਰ ਲਈਏ। ਮੈਂ ਪਹਿਲਾਂ ਹੀ ਐਡਵਾਂਸ ਧੋ ਕੇ ਰੱਖ ਦਿੱਤੀ ਗੈਸ ਦਾਲ। ਹਾਏ, ਮੈਨੂੰ ਕੀ ਹੋ ਗਿਆ। ਔਰ ਗਰਮੀ ਦੇ ਵਿੱਚ ਸੱਚੀ ਦਿਨ ਪ੍ਰਤੀ ਦਿਨ ਨਾ ਜਿਵੇਂ ਗਰਮੀ ਬਹੁਤ ਹੈ, ਬਾਰਿਸ਼ ਹੋਣੇ ਦਾ ਨਾਮ ਨਹੀਂ ਲੈ ਰਹੀ, ਜਿਵੇਂ ਬੌਂਦਲੀ ਜੇ ਜਾਂਦੇ ਨੇ ਆਪਾਂ। ਮੱਖੀਆਂ ਦੇਖ ਲੈ, ਇੰਨੀ ਸਫਾਈ ਕਰਨ ਦੇ ਬਾਵਜੂਦ ਸਾਡੇ ਘਰ ਮੱਖੀ ਫੇਰ ਆ ਜਾਂਦੀ। ਕੀ ਧਰਿਆ ਤੇ ਮਿੱਠਾ ਲੱਗਾ ਆ ਕੁਛ?
ਤੇ ਲੋ ਜੀ, ਰਸੋਈ ਦਾ ਆਪਾਂ ਕੰਮ ਨਿਬੇੜ ਲਿਆ। ਹੁਣ ਰਸੋਈ ਦੇ ਕੰਮਾਂ ਤੋਂ ਹੋ ਕੇ ਫਰੀ, ਹੁਣ ਆਪਾਂ ਕਰਦੇ ਹਾਂ ਦਾਲ ਦੀ ਤਿਆਰੀ। ਤੇ ਦਾਲ ਦੇ ਲਈ ਲੈ ਲਈਆਂ ਹਰੀਆਂ ਮਿਰਚਾਂ, ਲਸਣ, ਥੋੜਾ ਅਦਰਕ ਲੈ ਲਿਆ, ਟਮਾਟਰ ਲੈ ਲਿਆ ਤੇ ਪਿਆਜ਼ ਲੈ ਲਏ। ਆਪਾਂ ਮਤਲਬ ਤੜਕਾ ਨਹੀਂ ਲਾਵਾਂਗੇ, ਇਹਨਾਂ ਨੂੰ ਗ੍ਰਾਈਂਡ ਕਰਕੇ ਵਿੱਚ ਪਾਵਾਂਗੇ। ਗ੍ਰਾਈਂਡ ਕਰ ਲੈਂਦੇ ਹਾਂ।
ਤੇ ਲਓ ਜੀ, ਇੱਧਰ ਬਾਲ ਲਈ ਆਪਾਂ ਅੱਗ, ਆਪਾਂ ਧਰਾਂਗੇ ਇਹਨੂੰ ਚੁੱਲ੍ਹੇ ਤੇ, ਨਾਲੇ ਹਾਂਡੀ ਵਾਲੀ ਦਾਲ, ਨਾਲੇ ਦੇਸੀ ਚੁੱਲ੍ਹੇ ਦੀ ਦਾਲ। ਤੇ ਆ ਦੇਖੋ ਜੀ, ਆਪਾਂ ਸਿੰਪਲ ਦਾਲ ਸਾਰਾ ਕੁਝ ਪਾ ਹੀ ਲਿਆ ਸੀ, ਠੀਕ ਹੈ, ਤੁਸੀਂ ਦੇਖਿਆ ਹੀ ਹੈ।
ਆ ਲਓ ਜੀ, ਅੱਗ ਮੈਂ ਚੰਗੀ ਤਰ੍ਹਾਂ ਬਾਲ ਲਈ। ਮੈਨੂੰ ਨਾ ਕਿਸੇ ਨੇ ਪਹਿਲਾਂ ਕਮੈਂਟ ਕੀਤਾ ਸੀ ਕਿ ਜਦੋਂ ਧੂੰਆਂ ਹੁੰਦਾ ਨਾ ਤੇ ਦਾਲ ਵਿੱਚ ਪੈ ਜਾਂਦਾ। ਵੈਸੇ ਮੈਂ ਕਈ ਵਾਰੀ ਨੋਟਿਸ ਕੀਤਾ ਜੀ, ਚਾਹੇ ਅੱਗ ਬਾਲੋ ਨਾ ਬਾਲੋ, ਪਰ ਧੂੰਆਂ ਕਦੀ ਦਾਲ 'ਚ ਨਹੀਂ ਪੈਂਦਾ ਹੁੰਦਾ। ਠੀਕ ਹੈ ਜੀ। ਤੇ ਲਓ ਜੀ, ਇਹਦੇ 'ਚ ਆਪਾਂ ਹੁਣ ਪਾ ਦੇਣਾ ਆਪਣਾ ਥੋੜਾ ਜਿਹਾ ਤੇਲ। ਥੋੜਾ ਜਿਹਾ ਤੇਲ ਆਪਾਂ ਤਾਂ ਪਾਵਾਂਗੇ ਕਿ ਸਾਨੂੰ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀ ਮੈਂ ਦੱਸਿਆ ਆ ਕਿ ਸਾਡੀ ਦਾਲ ਨਹੀਂ ਉਬਲਦੀ। ਔਰ ਤੇਲ ਮੈਂ ਦੇਖੋ ਬਿਲਕੁਲ ਕੱਚਾ ਹੀ ਪਾਣਾ, ਕੱਚੇਪਨ ਦੀ ਕੋਈ ਸਮੈਲ ਨਹੀਂ ਆਉਂਦੀ ਹੈਗੀ। ਠੀਕ ਹੈ ਜੀ। ਇਹ ਬਣਾ ਲਿਆ ਸੀ ਮੈਂ ਮਸਾਲਾ, ਗ੍ਰਾਈਂਡ ਕਰ ਲਿਆ ਸੀਗਾ, ਲਸਣ, ਪਿਆਜ਼, ਅਦਰਕ, ਹੁਣ ਇਦਾਂ ਹੀ ਪਾ ਦੇਣਾ। ਇਹ ਬਣਾਉਂਦੀਆਂ ਸੀ ਸਾਡੀਆਂ ਦਾਦੀਆਂ ਨਾਨੀਆਂ ਇਹ ਵਾਲੀ ਦਾਲ, ਠੀਕ ਹੈ ਜੀ। ਇਦਾਂ ਬਣਾਉਂਦੀਆਂ ਹੁੰਦੇ ਸੀ ਪਹਿਲਾਂ, ਕੋਈ ਤੜਕਾ ਨਹੀਂ ਸੀ ਲਾਉਂਦੇ ਹੁੰਦੇ ਸਾਡੇ। ਤੇ ਮੈਂ ਕਿਹਾ ਚਲੋ ਇਹ ਵਾਲੀ ਦਾਲ ਤੁਹਾਨੂੰ ਬਿਨਾਂ ਤੜਕੇ ਤੋਂ ਅੱਜ ਬਣਾ ਕੇ ਦਿਖਾਉਂਦੇ ਆ। ਇਦਾਂ ਹੀ ਬਸ ਹੁਣ ਇਹਨੂੰ ਇਦਾਂ ਹੀ ਰਿੱਝਦੀ ਰਹੂਗੀ ਤੇ ਇਹ ਦਾਲ ਬਣ ਕੇ ਦੇਖਿਓ ਸਾਡੀ ਕਿੰਨੀ ਵਧੀਆ ਤਰੀਕੇ ਨਾਲ ਤਿਆਰ ਹੋ ਜਾਏਗੀ। ਇਹ ਦਾਲ ਬਣਦੀ ਵੀ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ, ਠੀਕ ਹੈ ਜੀ। ਤੁਸੀਂ ਵੀ ਇਹੀ ਦਾਲ ਬਣਾ ਕੇ ਦੇਖਿਓ। ਬਸ ਹੁਣ ਆਪਾਂ ਅੱਗ ਵਧੀਆ ਜਿਹੀ ਬਾਲਣੀ ਹੈ ਇਹਦੇ ਥੱਲੇ, ਤੇਜ਼ ਤੇਜ਼ ਜਿਹੀ ਅੱਗ ਹੋਏਗੀ ਨਾ ਤੇ ਵਧੀਆ ਤਰੀਕੇ ਨਾਲ ਬਣਦੀ ਰਹੂਗੀ। ਤੇ ਲਓ ਜੀ, ਆ ਦੇਖੋ ਹੁਣ ਰਿੱਝਣ ਲੱਗ ਗਈ ਸਾਡੀ ਦਾਲ। ਇਹ ਨਾ ਥੋੜਾ ਧਿਆਨ ਰੱਖਣਾ ਪੈਂਦਾ, ਇੱਧਰ ਵੇਖਣਾ ਪੈਂਦਾ ਵਾਰ-ਵਾਰ, ਬਸ ਇਹ ਹੋ ਜਾਂਦਾ ਚੁੱਲ੍ਹੇ ਕੋਲ ਦੇਖਣਾ ਪੈਂਦਾ, ਇੱਕ ਤਾਂ ਅੱਗ ਬੁਝ ਜਾਂਦੀ ਹੈ। ਤੇ ਲਓ ਗਾਇਜ਼, ਇੱਧਰ ਬਣ ਗਈ ਸਾਡੀ ਦਾਲ। ਆ ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ ਦਾਲ। ਆ ਦੇਖੋ ਜੀ, ਆ ਦੇਖੋ ਦਾਲ ਕਿੰਨੇ ਵਧੀਆ ਤਰੀਕੇ ਨਾਲ ਬਣ ਗਈ। ਆ ਦੇਖੋ ਬਿਲਕੁਲ ਘੁਲ ਗਈ ਹੈ ਨਾ, ਤੇ ਆਪਣਾ ਬਿਲਕੁਲ ਵੀ ਕੋਈ ਮਸਾਲਾ ਨਹੀਂ ਸਾਨੂੰ ਦਿਖਦਾ ਪਿਆ। ਦੇਖੋ, ਔਰ ਬਹੁਤ ਟੇਸਟੀ ਬਣਦੀ ਹੈ ਇਹ ਵਾਲੀ ਦਾਲ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਸਿਰਫ ਇੱਕ ਸਿੰਪਲ ਤੜਕਾ ਲਾਣਾ ਦੂਸਰਾ, ਕੋਈ ਆਪਾਂ ਇਹਨੂੰ ਪਿਆਜ਼ ਨਹੀਂ ਪਾਣਾ, ਹੁਣ ਆਪਾਂ ਕੋਈ ਲਸਣ ਨਹੀਂ ਪਾਣਾ, ਕੋਈ ਅਦਰਕ, ਕੁਝ ਨਹੀਂ ਪਾਣਾ ਹੈਗਾ। ਤੇ ਇਹ ਪਾ ਲਾਂਗੇ ਹੁਣ ਆਪਾਂ ਹਲਕਾ ਜਿਹਾ ਸਿਰਫ ਇੱਕ ਤੜਕਾ ਲਾਵਾਂਗੇ, ਜਿਵੇਂ ਜੀਰੇ ਦਾ ਲਾਉਂਦੇ ਹਾਂ, ਹਲਕਾ ਜਿਹਾ ਆਪਾਂ ਪਾ ਲੈਣਾ ਤੇਲ, ਕਿਉਂਕਿ ਮੈਂ ਪਹਿਲਾਂ ਹੀ ਪਾ ਚੁੱਕੀ ਸੀ ਇਹਦੇ 'ਚ। ਠੀਕ ਹੈ, ਥੋੜਾ ਤੇਲ ਗਰਮ ਹੋ ਜਾਵੇ। ਤੇ ਲਓ ਜੀ, ਇੱਧਰ ਤੇਲ ਹੋ ਗਿਆ ਸਾਡਾ ਸਭ ਤੋਂ ਪਹਿਲਾਂ ਗਰਮ। ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਰੈੱਡ ਮਿਰਚਾਂ ਹੁੰਦੀਆਂ ਨਾ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸਾੜ ਲਾਂਗੇ। ਇੱਧਰ ਕੜਛੀ ਵੀ ਸਾਡੀ ਗਰਮ ਹੋ ਗਈ ਹੈ। ਇਹਨਾਂ ਨੂੰ ਨਾ ਆਪਾਂ ਜਿਵੇਂ ਲਾਲ ਕਰ ਲੈਂਦੇ ਹਾਂ ਨਾ, ਉਹ ਵਾਲੀ ਕਾਲੀਆਂ ਕਾਲੀਆਂ, ਉਹ ਵਾਲੀਆਂ ਵਧੀਆ ਲੱਗਦੀਆਂ ਇਸ ਦਾਲ ਦੇ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਸਾੜ ਲਾਂਗੇ। ਤੇ ਲਓ ਜੀ, ਹੁਣ ਥੋੜਾ ਜਿਹਾ ਆਪਾਂ ਪਾਣਾ ਇਹਦੇ 'ਚ ਜੀਰਾ, ਫਿਰ ਆਪਾਂ ਪਾਵਾਂਗੇ ਇਹਦੇ 'ਚ ਦੇਗੀ ਮਿਰਚ। ਤੇ ਹੁਣ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਆਪਣੀ ਦਾਲ। ਇਹਨੂੰ ਕਹਿੰਦੇ ਆ ਜਿੰਦਾ ਤੜਕਾ। ਇਹ ਵਾਲੀ ਦਾਲ ਨੂੰ ਇਹ ਸਿਰਫ ਇਹ ਸਿੰਪਲ ਤੜਕਾ ਲਗਾਉਣਾ ਤੁਸੀਂ, ਠੀਕ ਹੈ ਜੀ।
ਇਹ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਆਪਣੀ ਕਾੜ੍ਹਨੀ। ਗਰਮ ਹੀ ਬਹੁਤ ਹੋ ਗਈ ਹੈ ਜੀ। ਲਓ ਜੀ, ਇਹ ਲਾਣਾ ਬਸ ਸਿਰਫ ਨਾਰਮਲ ਤੜਕਾ। ਇਹ ਵਾਲੀ ਬਣਾ ਲਈ ਦੇਖੋ ਜੀ ਆਪਾਂ ਬਿਨਾਂ ਤੜਕੇ ਤੋਂ ਦਾਲ। ਬਾਕੀ ਤੁਹਾਨੂੰ ਦਿਖਾਨੀ ਆ ਮੈਂ ਅੰਦਰ ਕੱਢ ਕੇ, ਕਿਉਂਕਿ ਇੱਥੇ ਤੁਹਾਨੂੰ ਦਿਖਣੀ ਨਹੀਂ ਹੈਗੀ। ਤੇ ਲਓ ਗਾਇਜ਼, ਆ ਦੇਖੋ, ਲੈ ਆਈ ਸੀ, ਆ ਦੇਖ ਲਓ ਦਾਲ ਦੀ ਰੰਗਤ ਤੁਹਾਨੂੰ ਮੈਂ ਦਿਖਾਨੀ ਆ। ਆ ਦੇਖੋ, ਬਹੁਤ ਵਧੀਆ ਦਾਲ ਬਣਦੀ ਹੈ, ਠੀਕ ਹੈ। ਆ ਦੇਖੋ, ਆਹ ਵਾਲਾ ਤੜਕਾ ਜਦੋਂ ਆਪਾਂ ਲਾ ਦਿੰਦੇ ਆ ਨਾ ਲਾਲ ਮਿਰਚ ਵਾਲਾ, ਇਹ ਤੇ ਬਹੁਤ ਹੀ ਟੇਸਟੀ ਵਧੀਆ ਵਧੀਆ ਲੱਗਦਾ। ਤੇ ਗਾਇਜ਼, ਤੁਸੀਂ ਵੀ ਬਣਾਇਓ ਇਹ ਵਾਲੀ ਦਾਲ ਬਿਨਾਂ ਤੜਕੇ ਤੋਂ, ਸਿਰਫ ਨਾਰਮਲ ਜੀਰੇ ਦਾ ਤੜਕਾ ਲਾਇਆ ਆਪਾਂ, ਠੀਕ ਹੈ ਜੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵਾਲੀ ਦਾਲ ਤਾਂ ਜਿਵੇਂ ਮਤਲਬ ਕਹਿ ਦਿੰਦੇ ਨੇ ਇੱਕ ਟੇਸਟ, ਜੇਕਰ ਤੁਸੀਂ ਰਲੀ ਮਿਲੀ ਬਣਾਓ ਇਸ ਤੋਂ ਵੀ ਜ਼ਿਆਦਾ ਵਧੀਆ ਬਣਦੀ ਹੈ। ਮੇਰੇ ਘਰਦਿਆਂ ਦੀ ਅੱਜ ਡਿਮਾਂਡ ਸੀ ਜੀ ਛੋਲਿਆਂ ਦੀ ਦਾਲ। ਹੁਣ ਆਪਾਂ ਖਾਵਾਂਗੇ ਇਹਦੇ ਤੇ ਮੱਖਣ ਪਾ ਕੇ, ਚਾਵਲ ਵਗੈਰਾ ਪਾ ਕੇ ਤੇ ਨਾਲ ਲੱਸੀ, ਬਹੁਤ ਟੇਸਟੀ ਬਣਦੀ ਹੈ। ਤੇ ਲਓ ਜੀ, ਇੱਧਰ ਬਣਾਏ ਸੀ ਆਪਾਂ ਚਾਵਲ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ। ਇਹਦੇ ਤੇ ਆਪਾਂ ਪਾਵਾਂਗੇ ਆਪਣੀ ਦਾਲ। ਠੀਕ ਹੈ ਜੀ, ਨਾਲ ਹੀ ਪਾਵਾਂਗੇ ਆਪਾਂ ਇਹਦੇ ਉੱਤੇ ਮੱਖਣ। ਤੇ ਗਾਇਜ਼, ਇੱਦਾਂ ਕਰਕੇ ਤੁਸੀਂ ਦਾਲ ਖਾਓ, ਨਾਲ ਲੱਸੀ ਤੇ ਇਦਾਂ ਦੀ ਦਾਲ ਬਹੁਤ ਟੇਸਟੀ ਬਣਦੀ, ਬਹੁਤ ਵਧੀਆ ਬਣਦੀ, ਯੰਮੀ ਯੰਮੀ ਲੱਗਦੀ ਇੱਕਦਮ।